ਨਿਊਜ਼ ਬਾਨਵੇਂ ਤੇ ਤੁਹਾਡਾ ਸਵਾਗਤ ਤੇ ਮੈਂ ਹਰਜਿੰਦਰ ਅਬਲੂ ਲੈ ਕੇ ਹਾਜ਼ਰ ਹਾਂ ਚਰਚਾ। ਅੱਜ ਦੀ ਚਰਚਾ ਕੀ ਹੈ, ਉਹਦੇ ਬਾਰੇ ਅਸੀਂ ਤੁਹਾਨੂੰ ਸਾਰੀਆਂ ਗੱਲਾਂ ਦੇ ਵਿੱਚ ਹੀ ਦੱਸਾਂਗੇ ਤੇ ਮੇਰੇ ਨਾਲ ਨੇ ਤੇਜਾ ਸਿੰਘ ਜੀ। ਹੋਰ ਤੇਜਾ ਸਿੰਘ ਜੀ, ਠੀਕ ਠਾਕ ਹੋ?
ਹਾਂਜੀ, ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ ਬਹੁਤ।
ਤੇਜਾ ਸਿੰਘ ਜੀ, ਅੱਜ ਜਿਹੜਾ ਮਾਮਲਾ ਆਪਾਂ ਚਰਚਾ ਦਾ ਵਿਸ਼ਾ ਲਿਆ ਹੈ, ਉਹ ਥੋੜਾ ਜਿਹਾ ਸੰਜੀਦਾ ਵੀ ਹੈ ਤੇ ਜੇ ਆਪਾਂ ਕਹਿ ਸਕਦੇ ਹਾਂ ਵੀ ਦੁਖੀ ਲੋਕਾਂ ਨਾਲ ਸੰਬੰਧਿਤ ਹੈ, ਤੇ ਉਹ ਹੈ ਜੀ ਜਿਹੜੇ ਪੰਜਾਬ ਸਰਕਾਰ ਨੇ, ਕੇਂਦਰ ਸਰਕਾਰ ਨੇ ਵੀ ਕਾਰਡ ਬਣਾਏ ਸੀ ਨਾ, ਜਿਹੜੇ ਆਯੁਸ਼ਮਾਨ ਕਾਰਡ ਕਹਿੰਦੇ ਸੀ ਜਿਨ੍ਹਾਂ ਨੂੰ, ਉਹ ਹੁਣ ਅੱਜ ਕੱਲ ਬੰਦ ਹੈ।
ਠੀਕ ਹੈ ਜੀ। ਅੱਛਾ ਜੀ।
ਹਾਂ, ਸਰਕਾਰ ਨੇ ਕਹਿਤਾ ਵੀ ਹੁਣ ਤੁਹਾਡਾ ਪੰਜ ਲੱਖ ਦਾ ਨਹੀਂ, ਹੁਣ ਤੁਹਾਡਾ ਦਸ ਲੱਖ ਦਾ ਇਲਾਜ ਹੋਊਗਾ।
ਅੱਛਾ ਜੀ, ਪੰਜ ਲੱਖ ਵਾਲਾ ਕਾਰਡ ਹੁਣ ਸਾਰੇ ਹਸਪੀਟਲਾਂ 'ਚ ਬੰਦ ਹੋ ਚੁੱਕਿਆ।
ਹਾਂ, ਬੰਦ ਹੀ ਹੈ ਜੀ ਤਕਰੀਬਨ। ਉਹ ਕਹਿੰਦੇ ਬਿੱਲ ਨਹੀਂ ਆਉਂਦੇ ਜੀ, ਉਹ ਤਾਂ ਚੱਲਦਾ ਹੈ, ਪਰ ਉਹ ਮਿੱਠਾ ਜਵਾਬ ਦੇ ਦਿੰਦੇ ਆ, ਕਹਿੰਦੇ ਜੀ ਸਾਨੂੰ ਪੇਮੈਂਟ ਨਹੀਂ ਹੁੰਦੀ, ਅਸੀਂ ਕੀ ਕਰੀਏ। ਹਸਪਤਾਲ ਵਾਲੇ ਵੀ ਥੋੜੇ ਜਿਹੇ ਦੁਖੀ ਆ ਇਸ ਗੱਲ 'ਚ ਵੀ ਸਾਨੂੰ ਜਦੋਂ ਸਰਕਾਰ ਪੇਮੈਂਟ ਹੀ ਨਹੀਂ ਦਿੰਦੀ ਗੀ ਤੇ ਅਸੀਂ ਕਰੀਏ ਕੀ?
ਠੀਕ ਹੈ ਜੀ।
ਤੇ ਇਸ ਕਰਕੇ ਫਿਰ ਉਹ ਜਵਾਬ ਦੇ ਦਿੰਦੇ ਆ ਵੀ ਨਹੀਂ ਜੀ, ਇਹ ਨਹੀਂ ਚੱਲਦਾ। ਉਹ ਫਿਰ ਕਹਿ ਦਿੰਦੇ ਆ ਇਹ ਨਹੀਂ ਚੱਲਦਾ। ਸੋ ਲੋਕ ਵਿਚਾਰੇ ਬੜੇ ਦੁਖੀ ਨੇ।
ਠੀਕ ਹੈ ਜੀ।
ਹੁਣ ਦਸ ਲੱਖ ਵਾਲਾ ਕਾਰਡ ਕਹਿੰਦੇ ਜੀ ਹਲੇ ਅਪਰੂਵਲ ਨਹੀਂ ਆਈ। ਉਹ ਜੇ ਲੋਕ ਬਣਾਉਣ ਜਾਂਦੇ ਆ ਤਾਂ ਉਹ ਕਹਿੰਦੇ ਹਲੇ ਸਰਕਾਰ ਨੇ ਅਪਰੂਵਲ ਨਹੀਂ ਭੇਜੀ ਜੀ, ਜੇ ਅਸੀਂ ਭੇਜਦੇ ਆ ਪਾਸ ਨਹੀਂ ਹੁੰਦਾ। ਤੇ ਪੰਜ ਲੱਖ ਵਾਲੇ ਦੀ ਪੇਮੈਂਟ ਨਹੀਂ ਹੁੰਦੀ, ਉਹ ਵੀ ਬੰਦ ਹੈ। ਉਹ ਭੰਬਲ ਭੂਸੇ 'ਚ ਪਈ ਹੋਈ ਆ ਗੱਲ। ਤੇ ਕਈ ਆਰਐਮਪੀ ਡਾਕਟਰਾਂ ਨਾਲ ਵੀ ਗੱਲ ਮੇਰੀ ਹੋਈ ਆ, ਉਹ ਕਹਿੰਦੇ ਜੀ ਗੱਲ ਇਵੇਂ ਹੀ ਹੈ ਵੀ ਅਸੀਂ ਅਹ, ਕਿਸੇ ਨੂੰ ਸੁਜੈਸਟ ਕਰਦੇ ਹਾਂ ਵੀ ਤੁਹਾਡਾ ਕਾਰਡ ਚੱਲ ਜੂ। ਹਾਂ, ਸਰਕਾਰੀ ਜਿਵੇਂ ਏਮਸ ਹੈ ਜਾਂ ਸਰਕਾਰੀ ਹਸਪਤਾਲ ਹੈ, ਉੱਥੇ ਜ਼ਰੂਰ ਅ, ਇਲਾਜ ਹੋ ਜਾਂਦਾ ਹੈ। ਤੇ ਜਿਹੜੇ ਹਸਪਤਾਲ ਇਹਨਾਂ ਨੇ ਅਪਰੂਵਡ ਕੀਤੇ ਸੀ ਨਿੱਜੀ ਹਸਪਤਾਲ, ਉੱਥੇ ਨਹੀਂ ਉਹ ਕਰਦੇ, ਉੱਥੇ ਜਵਾਬ ਦੇ ਦਿੰਦੇ
ਦੇਖੋ ਜੀ ਅਬਲੂ ਜੀ, ਜਿਹੜਾ ਤੁਹਾਡਾ ਇਹ ਵਿਸ਼ਾ ਬਹੁਤ ਵਧੀਆ ਵਿਸ਼ਾ ਲਿਆ।
ਆ ਜੀ।
ਬਹੁਤੇ ਲੋਕਾਂ ਨੂੰ ਇਹ ਚੀਜ਼ ਬਾਰੇ ਜਾਣਕਾਰੀ ਨਹੀਂ ਸੀਗੀ ਤੇ ਨਹੀਂ ਹੈਗੀ।
ਹੂੰ
ਮੈਨੂੰ ਖੁਦ ਨੂੰ ਵੀ ਨਹੀਂ ਪਤਾ ਵੀ ਇਹ ਜਿਹੜੇ ਆ ਆਪਣੇ ਇਹ ਕਾਰਡ ਪੰਜ ਲੱਖ ਵਾਲੇ ਬੰਦ ਹੋ ਚੁੱਕੇ।
ਹੂੰ
ਦੇਖੋ, ਲੋਕਾਂ ਤੱਕ ਇਹ ਪਹੁੰਚਣੀ ਬਹੁਤ ਜ਼ਰੂਰੀ ਹੈ ਗੱਲ। ਬਥੇਰੇ ਲੋਕ ਘਰਾਂ 'ਚ ਬੈਠੇ ਐ, ਹਰ ਬੰਦੇ ਨੂੰ ਆਇਆ ਵੀ ਆਪਣੇ ਕੋਲੇ ਕਾਰਡ ਹੈਗਾ, ਪੰਜ ਲੱਖ ਵਾਲਾ ਇਲਾਜ ਕਰਾ ਲਾਂਗੇ।
ਹੂੰ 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 ਹੂੰ
ਚਲੋ ਬਹੁਤ ਵਧੀਆ ਗੱਲ ਹੈ, ਜੇ ਸਰਕਾਰ ਨੇ ਦਸ ਲੱਖ ਵਾਲਾ ਕਾਰਡ ਇਸ਼ੂ ਕਰ ਰਹੇ ਹੈ ਤਾਂ ਚੰਗੀ ਗੱਲ ਹੈ।
ਹੂੰ
ਪਰ ਉਹਦੇ 'ਚ ਕਬਲੂ ਜੀ ਸਭ ਤੋਂ ਵੱਡਾ ਨੁਕਸਾਨ ਇਹ ਹੈ, ਅਸੀਂ ਜਦੋਂ ਪੰਜ ਲੱਖ ਵਾਲਾ ਕਾਰਡ ਚਲਾਉਂਦੇ ਆ ਤਾਂ ਕੋਈ ਵੀ ਬੰਦਾ ਉਹਨੂੰ ਚੈੱਕ ਨਹੀਂ ਕਰਦਾ ਵੀ ਮੇਰੇ ਕਾਰਡ 'ਚੋਂ ਕਿੰਨੇ ਪੈਸੇ ਕੱਟੇ ਗਏ।
ਹੂੰ ਬਿਲਕੁਲ।
ਉਹਦਾ ਇਲਾਜ ਲੱਖ ਦਾ ਹੋਇਆ, ਡੇਢ ਲੱਖ ਦਾ ਹੋਇਆ, ਹੋ ਸਕਦਾ ਉਹਦਾ ਪੰਜ ਲੱਖ ਹੀ ਸਾਫ਼ ਹੋ ਗਿਆ ਹੋਵੇ। ਉਹਦਾ ਨੁਕਸਾਨ ਸਰਕਾਰ ਦਾ ਬਹੁਤ ਵੱਡਾ ਨੁਕਸਾਨ ਹੈ।
ਹੂੰ
ਜੇ ਦਸ ਲੱਖ ਵਾਲਾ ਇਸ਼ੂ ਹੁੰਦਾ, ਇਦੋਂ ਵੀ ਵੱਡੀ ਲੁੱਟ ਹੋਣੀ ਹੈ। ਉਸ ਚੀਜ਼ ਦਾ ਹਰੇਕ ਮਰੀਜ਼ ਨੂੰ ਇੱਕ ਇਹਨਾਂ ਨੂੰ ਲੈਟਰ ਦੇਣਾ ਚਾਹੀਦਾ ਵੀ ਤੇਰਾ ਇੰਨੇ ਲੱਖ ਦਾ ਇਲਾਜ ਹੋ ਗਿਆ ਤੇ ਇੰਨੇ ਲੱਖ ਤੇਰੇ ਕਾਰਡ 'ਚ ਪਏ ਆ।
ਬਿਲਕੁਲ ਬਿਲਕੁਲ।
ਸਹੀ ਗੱਲ ਹੈ ਨਾ ਜੀ?
ਹੂੰ।
ਕਿਉਂਕਿ ਇਹ ਚੀਜ਼ਾਂ ਦਾ ਫਾਇਦਾ ਵੀ ਹੈ ਤੇ ਨੁਕਸਾਨ ਵੀ ਹੈ।
ਆਹ ਉਹ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੇਰਾ ਪੰਜ ਲੱਖ ਦਾ ਪੂਰਾ ਹੋ ਗਿਆ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਇੱਕ ਵਾਰੀ ਤੁਹਾਡੇ ਯਾਦ ਹੋਊਗਾ, ਪਿਛਲੀ ਸਰਕਾਰ ਦੇ ਵਿੱਚ ਵੀ ਘਪਲਾ ਫੜਿਆ ਗਿਆ ਸੀ।
ਠੀਕ ਹੈ ਜੀ।
ਉਦੋਂ ਵੀ ਇਹ ਕੁਝ ਚਿਰ ਵਾਸਤੇ ਕਾਰਡ ਬੰਦ ਹੋ ਗਏ ਸੀ, ਕਿਉਂਕਿ ਜਾਲੀ ਹਸਪਤਾਲਾਂ ਵਾਲੇ ਜਾਲੀ ਕੇਸ ਤਿਆਰ ਕਰਨ ਲੱਗ ਗਏ ਸੀ।
ਹਾਂਜੀ।
ਜੇ ਕਿਸੇ ਨੂੰ ਬੁਖਾਰ ਚੜਦਾ ਸੀ ਤਾਂ ਉਹ ਉਹਦਾ ਬਣਾ ਦਿੰਦੇ ਵੀ ਇਹਦਾ ਤਾਂ ਜੀ ਉਹ ਆਪਰੇਸ਼ਨ ਕੀਤਾ ਅਸੀਂ ਪਥਰੀਆਂ ਦਾ, ਇਹਦਾ ਗੁਰਦਿਆਂ ਦਾ, ਇਹਦਾ ਫਲਾਨਾ ਧਿਮਕਾ। ਉਹ ਪਿੱਛੇ ਜੇ ਰੌਲਾ ਬਹੁਤ ਪਿਆ ਸੀ, ਉਸ ਤੋਂ ਬਾਅਦ ਕਾਰਡ ਬੰਦ ਹੋ ਗਏ ਸੀ।
ਦੇ
ਫਿਰ ਇਹ ਨਵੀਂ ਸਰਕਾਰ ਦੇ ਵਿੱਚ ਆ ਕੇ ਫਿਰ ਚੱਲੇ।
ਦੇਖੋ ਜੀ, ਜਦੋਂ ਫ੍ਰੀ ਦੀ ਕੋਈ ਵੀ ਚੀਜ਼ ਸਾਨੂੰ ਮਿਲਦੀ ਹੈ ਨਾ, ਅਸੀਂ ਇਲਾਜ ਕਰਾ ਕੇ ਉੱਥੋਂ ਬਾਅਦ ਦਵਾ ਦਾ ਖੁਸ਼ ਹੋ ਜਾਂਦੇ ਵੀ ਆਪਣਾ ਕਾਰਡ ਚੱਲ ਗਿਆ। ਕੋਈ ਵੀ ਬੰਦਾ ਸੌ ਦੇ ਮਗਰ ਪੰਜ ਬੰਦੇ ਤਾਂ ਹੋ ਸਕਦੇ ਜਿਹੜੇ ਚੈੱਕ ਕਰਦੇ ਹੋਣ ਵੀ ਮੇਰਾ ਕਿੰਨਾ ਇਹਨਾਂ ਨੇ ਮੰਨ ਲਓ ਪੈਸੇ ਕੱਟੇ ਆ, ਮੇਰਾ ਕਿੰਨੇ ਦਾ ਇਲਾਜ ਹੋਇਆ।
ਹੂੰ। ਹਾਂ, ਉਹ ਕਿਸੇ ਨੂੰ ਕੋਈ ਪਤਾ ਨਹੀਂ।
ਇਹ ਚੀਜ਼ ਤੇ ਲੋਕਾਂ ਨੂੰ ਧਿਆਨ ਜ਼ਰੂਰੀ ਦੇਣਾ ਚਾਹੀਦਾ।
ਹੂੰ ਬਿਲਕੁਲ। ਹੂੰ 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 ਉਹਦਾ ਹਸਪਤਾਲ ਵਾਲਿਆਂ ਨੂੰ ਪਤਾ ਹੁੰਦਾ ਤੇਜਾ ਸਿੰਘ ਜੀ ਵੀ ਇਹਦੇ ਖਾਤੇ 'ਚ ਕਿੰਨੇ ਹੈ ਕਿੰਨੇ ਨਹੀਂ।
ਹਾਂਜੀ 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 ਹਾਂਜੀ। ਕਿੰਨੇ ਹੈ, ਹਾਂਜੀ।
ਉਹ ਮੇਰੇ ਖਿਆਲ ਦੱਸਦੇ ਵੀ ਨਹੀਂ ਕਿਸੇ ਨੂੰ।
ਨਹੀਂ, ਦ- ਉਹਨਾਂ ਨੂੰ ਦੱਸਣਾ ਕੀ ਹੈ ਜੀ, ਉਹ ਤਾਂ ਬਿੱਲ ਵੀ ਨਹੀਂ ਦਿੰਦੇ। ਉਹ ਬਿੱਲ ਦੇਣ ਇਹ ਚੀਜ਼ ਦਾ।
ਹਾਂ, ਉਹਦਾ ਬਿੱਲ।
ਇਹ ਸਰਕਾਰ ਨੂੰ ਇਹ ਚੀਜ਼ ਤੇ ਅੱਗੇ ਤੋਂ ਧਿਆਨ ਦੇਣਾ ਚਾਹੀਦਾ, ਜੇ ਦਸ ਲੱਖ ਵਾਲਾ ਕਾਰਡ ਚਲਾਉਂਦੇ ਆ ਤਾਂ ਇਹ ਚੀਜ਼ ਦਾ ਵੀ ਨਾਲ ਜ਼ਰੂਰ ਖਿਆਲ ਰੱਖਣ ਵੀ ਹਰੇਕ ਪੇਸ਼ੈਂਟ ਨੂੰ ਪਤਾ ਹੋਣਾ ਚਾਹੀਦਾ, ਉਹ ਮੰਨ ਲਓ ਹਸਪੀਟਲ ਵਾਲੇ ਉਹਨੂੰ ਦੇਣ ਵੀ ਤੇਰੇ ਇੰਨੇ ਲੱਖ ਦਾ ਇਲਾਜ ਹੋਇਆ ਤੇ ਇੰਨੇ ਲੱਖ ਤੇਰੇ ਕਾਰਡ 'ਚ ਬਾਕੀ ਹੈ।
ਬਿਲਕੁਲ ਬਿਲਕੁਲ। ਹੂੰ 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 ਨਹੀਂ, ਉਹ ਮੈਸੇਜ ਆਉਣਾ ਚਾਹੀਦਾ ਉਸ ਨੰਬਰ ਤੇ।
ਹਾਂਜੀ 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 ਹਾਂਜੀ।
ਹਾਂ, ਉਸ ਨੰਬਰ ਤੇ ਉਹਨੂੰ ਮੈਸੇਜ ਆਵੇ ਵੀ ਤੇਰੇ ਖਾਤੇ 'ਚੋਂ ਭਾਈ ਇੰਨੇ ਲੱਖ ਦਾ ਹੋ ਗਿਆ।
ਹਾਂਜੀ
ਫਰਜ਼ ਕੀਤਾ ਦੋ ਲੱਖ ਦਾ ਇਲਾਜ ਹੋਇਆ ਤਾਂ ਦੋ ਲੱਖ ਦਾ ਉਹਨੂੰ ਮੈਸੇਜ ਆਵੇ ਤੇ ਬਾਕੀ ਸੱਤ ਲੱਖ ਦਾ ਉਹਦਾ ਜਿਹੜਾ ਬੈਲੈਂਸ ਆ, ਉਹਨੂੰ ਪਤਾ ਲੱਗੇ ਵੀ ਮੇਰਾ ਹਜੇ ਹੋਰ ਵੀ ਕੋਈ ਇਲਾਜ ਹੋ ਸਕਦਾ।
ਹਾਂਜੀ। ਹੂੰ ਹੂੰ ਹੂੰ।
ਸੋ ਇਹ ਸੀ ਸਾਡੀ ਅੱਜ ਦੀ ਅ, ਚਰਚਾ। ਉਮੀਦ ਹੈ ਦਰਸ਼ਕ ਇਸ ਗੱਲ ਨੂੰ ਪਸੰਦ ਕਰਨਗੇ।
ਦੂਜੀ ਇਹ ਵੀ ਬੇਨਤੀ ਹੈ, ਇਹ ਚੀਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਲੋਕਾਂ ਤੱਕ ਮੈਸੇਜ ਪਹੁੰਚੇ ਜਿਹੜੇ ਲੋਕਾਂ ਨੂੰ ਨਹੀਂ ਪਤਾ ਇਸ ਬਾਰੇ।
ਹਾਂਜੀ ਹਾਂਜੀ ਹਾਂਜੀ। ਪਹੁੰਚੇ। ਹਾਂ।
ਇਹ ਬੇਨਤੀ ਆ ਸਾਰੇ ਵੀਰਾਂ ਨੂੰ ਜਿੰਨੇ ਵੀ ਸਾਨੂੰ ਦੇਖਦੇ ਆ ਨਾ, ਇਹ ਚੀਜ਼ ਦਾ ਹਰੇਕ ਬੰਦੇ ਤੱਕ ਵੱਧ ਤੋਂ ਵੱਧ ਸ਼ੇਅਰ ਕਰੋ, ਮੈਸੇਜ ਪਹੁੰਚੇ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ। ਸੋ ਇਸੇ ਤਰ੍ਹਾਂ ਅਗਲੀ ਚਰਚਾ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਦਿਓ ਸਾਨੂੰ ਆਗਿਆ। ਸਤਿ ਸ੍ਰੀ ਅਕਾਲ ਜੀ, ਧੰਨਵਾਦ।
ਸਤਿ ਸ੍ਰੀ।